ਚੜ੍ਹਾਈਆਂ, ਸ੍ਰੀ ਅਕਾਲ ਤਖਤ ਸਾਹਿਬ ਢਾਇਆ। ਚਲੋ ਜੇ ਤੁਹਾਨੂੰ ਚਾਲੀ ਸਾਲ ਬਾਅਦ ਭਾਵੇਂ ਰਾਜਨੀਤਿਕ ਪਰਪਸ ਲਈ ਪਤਾ ਲੱਗਿਆ, ਪਰ ਲੱਗਾ ਤੇ ਹੈ ਨਾ। ਸਿੱਖਾਂ ਲਈ ਤਾਂ ਭਾਵੇਂ ਉਹ ਕਾਂਗਰਸ ਹੈ ਤੇ ਭਾਵੇਂ ਆ ਮੌਜੂਦਾ ਸੈਟਅਪ ਹੈ, ਇਹ ਦੋਨੋਂ ਇੱਕੋ ਜਿਹੇ ਨੇ। ਉਹ ਫਿਜ਼ੀਕਲੀ ਐਲੀਮੀਨੇਸ਼ਨ ਕਰਨ ਦੇ ਸੀ ਸਿੱਖਾਂ ਦੀ, ਇਹ ਸਿਧਾਂਤਕ ਤੌਰ ਤੇ ਮਾਰਨ ਲੱਗੇ ਹੋਏ ਨੇ। ਮੇਰਾ ਖਿਆਲ ਪਹਿਲੀ ਵਾਰ ਇਤਿਹਾਸ 'ਚ ਹੋਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਸੱਤਰ ਸਾਲ ਦੇ ਇਤਿਹਾਸ ਵਿੱਚ ਕਦੇ ਇਹੋ ਜਿਹਾ ਮੌਕਾ ਨਹੀਂ ਆਇਆ ਹੋਣਾ ਕਿ ਜਦ ਪ੍ਰਧਾਨ ਨੇ ਸੈਂਟਰ ਦੀ ਸਰਕਾਰ ਤੋਂ ਟਾਈਮ ਮੰਗਿਆ ਹੋਵੇ ਤੇ ਬੰਦੀ ਸਿੰਘਾਂ ਬਾਰੇ ਟਾਈਮ ਮੰਗਿਆ ਹੋਵੇ ਤੇ ਉਹਨੂੰ ਸਾਲ ਵਿੱਚ ਟਾਈਮ ਵੀ ਨਾ ਦੇਣ। ਇਦੋਂ ਵੱਧ ਸਿੱਖਾਂ ਦੇ ਨਾਲ ਤੁਸੀਂ ਵਿਰੋਧ ਦੀ ਭਾਵਨਾ ਕੀ ਹੋ ਸਕਦੀ ਹੈ? ਤੋ ਅੱਜ ਸਿਰਫ ਲੋੜ ਤਾਂ ਇਹ ਹੈ ਕੌਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਪੰਥ ਦੋਖੀਆਂ ਦੀ ਪਛਾਣ ਕਰਕੇ, ਪੰਥ ਵਿੱਚ ਪੰਥਕ ਬਾਣਾ ਪਾ ਕੇ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਦੀ ਪਛਾਣ ਕਰਕੇ, ਜਿਹੜਾ ਅਕਾਲ ਤਖਤ ਦੀ ਤਾਬਿਆ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਈ ਸੀ, ਉਹਦੀ ਚੜ੍ਹਦੀ ਕਲਾ ਲਈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲਾ ਲੰਮਾ ਸਮਾਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਤਰੱਕੀ ਕਰ ਸਕੇ।
ਗਰੇਵਾਲ ਸਾਹਿਬ, ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਬੜਾ ਜਿਹੜਾ ਪੱਧਰ ਥੱਲੇ ਜਾ ਰਿਹਾ, ਕਿਵੇਂ ਉੱਚਾ ਕਿੱਦਾਂ ਹੋ ਸਕਦਾ ਪੱਧਰ? ਕਿਉਂਕਿ ਬਹੁਤ ਸਮਾਂ ਹੋ ਗਿਆ ਅਕਾਲੀ ਦਲ ਨੂੰ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੀ ਸਰਕਾਰਾਂ ਇਸ ਤਰ੍ਹਾਂ ਗਿਰਾਵਟ ਆਈ ਹੈ, ਕਿਵੇਂ ਉੱਚਤਾ ਕਿਸ ਤਰ੍ਹਾਂ ਹੋ ਸਕਦੀ ਹੈ ਅਕਾਲੀ ਦਲ ਦੀ?
ਕਾਕਾ, ਤੁਸੀਂ ਸਮੁੰਦਰ ਪੜ੍ਹੇ ਹੋਵੋਗੇ ਸਕੂਲ 'ਚ, ਜਵਾਰ ਭਾਟਾ ਕਹਿੰਦੇ ਆ ਇੱਕ।
ਜੀ।
ਬਾਰਾਂ ਘੰਟੇ ਸਮੁੰਦਰ ਦਾ ਪਾਣੀ ਥੱਲੇ ਰਹਿੰਦਾ ਤੇ ਬਾਰਾਂ ਘੰਟੇ ਉੱਪਰ ਆਉਂਦਾ। ਇਹ ਕੁਦਰਤ ਦਾ ਨਿਯਮ ਹੈ। ਈ ਸੀ ਜੀ ਦੇਖੋ, ਈ ਸੀ ਜੀ ਐ ਹੁੰਦੀ ਹੈ, ਨੀਵੀਂ ਵੀ ਹੁੰਦੀ।
ਜੀ।
ਉਦੋਂ ਕਹਿੰਦੇ ਜੇ ਉੱਪਰ ਨਾ ਹੋਈ ਤਾਂ ਬੰਦਾ ਮਤਲਬ ਹੋ ਗਿਆ। ਅਕਾਲੀ ਦਲ ਦਾ ਉਤਰਾਅ ਤਾਂ ਚੜ੍ਹਾਅ ਤਾਂ ਹਿੱਸਾ ਨੇ। ਅਕਾਲੀ ਦਲ ਉਨਾਨਵੇਂ 'ਚ ਵੀ ਇਸ ਪੱਧਰ ਤੇ ਆਇਆ ਸੀਗਾ, ਬਾਨਵੇਂ 'ਚ ਸਾਡੇ, ਇਕਾਨਵੇਂ 'ਚ ਸਾਡੇ ਸਤਾਈ ਕੈਂਡੀਡੇਟ ਹੀ ਮਾਰਤੇ ਸੀਗੇ, ਸਾਡੇ ਨਹੀਂ ਮਾਰਤੇ ਸੀਗੇ।
ਹੂੰ। ਜੀ।
ਉਹ ਇਹ ਅਕਾਲੀ ਦਲ ਦੇ ਇਤਿਹਾਸ ਦਾ ਹਿੱਸਾ ਹੈਗਾ, ਕੋਈ ਵੱਡੀ ਗੱਲ ਨਹੀਂ ਗੀ। ਹਿਸਟਰੀ ਰਿਪੀਟ ਕਰਦੀ ਰਹਿੰਦੀ ਹੁੰਦੀ ਆ। ਅਕਾਲੀ ਦਲ ਤਕੜਾ ਸੀਗਾ, ਹੈਗਾ ਤੇ ਤਕੜਾਈਆਂ, ਸ੍ਰੀ ਅਕਾਲ ਤਖਤ ਸਾਹਿਬ ਢਾਇਆ। ਚਲੋ ਜੇ ਤੁਹਾਨੂੰ ਚਾਲੀ ਸਾਲ ਬਾਅਦ ਭਾਵੇਂ ਰਾਜਨੀਤਿਕ ਪਰਪਸ ਲਈ ਪਤਾ ਲੱਗਿਆ, ਪਰ ਲੱਗਾ ਤੇ ਹੈ ਨਾ। ਸਿੱਖਾਂ ਲਈ ਤਾਂ ਭਾਵੇਂ ਉਹ ਕਾਂਗਰਸ ਹੈ ਤੇ ਭਾਵੇਂ ਆ ਮੌਜੂਦਾ ਸੈਟਅਪ ਹੈ, ਇਹ ਦੋਨੋਂ ਇੱਕੋ ਜਿਹੇ ਨੇ। ਉਹ ਫਿਜ਼ੀਕਲੀ ਐਲੀਮੀਨੇਸ਼ਨ ਕਰਨ ਦੇ ਸੀ ਸਿੱਖਾਂ ਦੀ, ਇਹ ਸਿਧਾਂਤਕ ਤੌਰ ਤੇ ਮਾਰਨ ਲੱਗੇ ਹੋਏ ਨੇ। ਮੇਰਾ ਖਿਆਲ ਪਹਿਲੀ ਵਾਰ ਇਤਿਹਾਸ 'ਚ ਹੋਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਸੱਤਰ ਸਾਲ ਦੇ ਇਤਿਹਾਸ ਵਿੱਚ ਕਦੇ ਇਹੋ ਜਿਹਾ ਮੌਕਾ ਨਹੀਂ ਆਇਆ ਹੋਣਾ ਕਿ ਜਦ ਪ੍ਰਧਾਨ ਨੇ ਸੈਂਟਰ ਦੀ ਸਰਕਾਰ ਤੋਂ ਟਾਈਮ ਮੰਗਿਆ ਹੋਵੇ ਤੇ ਬੰਦੀ ਸਿੰਘਾਂ ਬਾਰੇ ਟਾਈਮ ਮੰਗਿਆ ਹੋਵੇ ਤੇ ਉਹਨੂੰ ਸਾਲ ਵਿੱਚ ਟਾਈਮ ਵੀ ਨਾ ਦੇਣ। ਇਦੋਂ ਵੱਧ ਸਿੱਖਾਂ ਦੇ ਨਾਲ ਤੁਸੀਂ ਵਿਰੋਧ ਦੀ ਭਾਵਨਾ ਕੀ ਹੋ ਸਕਦੀ ਹੈ? ਤੋ ਅੱਜ ਸਿਰਫ ਲੋੜ ਤਾਂ ਇਹ ਹੈ ਕੌਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਪੰਥ ਦੋਖੀਆਂ ਦੀ ਪਛਾਣ ਕਰਕੇ, ਪੰਥ ਵਿੱਚ ਪੰਥਕ ਬਾਣਾ ਪਾ ਕੇ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਦੀ ਪਛਾਣ ਕਰਕੇ, ਜਿਹੜਾ ਅਕਾਲ ਤਖਤ ਦੀ ਤਾਬਿਆ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਈ ਸੀ, ਉਹਦੀ ਚੜ੍ਹਦੀ ਕਲਾ ਲਈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲਾ ਲੰਮਾ ਸਮਾਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਤਰੱਕੀ ਕਰ ਸਕੇ।
ਗਰੇਵਾਲ ਸਾਹਿਬ, ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਬੜਾ ਬੜਾ ਪੱਧਰ ਥੱਲੇ ਜਾ ਰਿਹਾ, ਕਿਵੇਂ ਉੱਚਾ ਕਿੱਦਾਂ ਹੋ ਸਕਦਾ ਪੱਧਰ, ਕਿਉਂਕਿ ਬਹੁਤ ਸਮਾਂ ਹੋ ਗਿਆ ਅਕਾਲੀ ਦਲ ਨੂੰ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੀ ਸਰਕਾਰਾਂ ਇਸ ਤਰ੍ਹਾਂ ਗਿਰਾਵਟ ਆਈ ਹੈ, ਕਿਵੇਂ ਉੱਚਤਾ ਕਿਸ ਤਰ੍ਹਾਂ ਹੋ ਸਕਦੀ ਹੈ ਅਕਾਲੀ ਦਲ ਦੀ?
ਕਾਕਾ, ਤੁਸੀਂ ਸਮੁੰਦਰ ਪੜ੍ਹੇ ਹੋਵੋਗੇ ਸਕੂਲ 'ਚ, ਜਵਾਰ ਭਾਟਾ ਕਹਿੰਦੇ ਆ ਇੱਕ।
ਜੀ।
ਬਾਰਾਂ ਘੰਟੇ ਸਮੁੰਦਰ ਦਾ ਪਾਣੀ ਥੱਲੇ ਰਹਿੰਦਾ ਤੇ ਬਾਰਾਂ ਘੰਟੇ ਉੱਪਰ ਆਉਂਦਾ। ਇਹ ਕੁਦਰਤ ਦਾ ਨਿਯਮ ਹੈ। ਈ ਸੀ ਜੀ ਦੇਖੋ, ਈ ਸੀ ਜੀ ਐ ਹੁੰਦੀ ਹੈ, ਨੀਵੀਂ ਹੁੰਦੀ, ਉਦੋਂ ਕਹਿੰਦੇ ਜੇ ਉੱਪਰ ਨਾ ਹੋਈ ਤਾਂ ਬੰਦਾ ਮਤਲਬ ਹੋ ਗਿਆ।
ਜੀ।
ਅਕਾਲੀ ਦਲ ਦਾ ਉਤਰਾਅ ਤਾਂ ਚੜ੍ਹਾਅ ਤਾਂ ਹਿੱਸਾ ਨੇ। ਅਕਾਲੀ ਦਲ ਉਨਾਨਵੇਂ 'ਚ ਵੀ ਇਸ ਪੱਧਰ ਤੇ ਆਇਆ ਸੀਗਾ, ਬਾਨਵੇਂ 'ਚ ਸਾਡੇ, ਇਕਾਨਵੇਂ 'ਚ ਸਾਡੇ ਸਤਾਈ ਕੈਂਡੀਡੇਟ ਹੀ ਮਾਰਤੇ ਸੀਗੇ, ਸਾਡੇ ਨਹੀਂ ਮਾਰਤੇ ਸੀਗੇ।
ਹੂੰ। ਜੀ।
ਉਹ ਇਹ ਅਕਾਲੀ ਦਲ ਦੇ ਇਤਿਹਾਸ ਦਾ ਹਿੱਸਾ ਹੈਗਾ, ਕੋਈ ਵੱਡੀ ਗੱਲ ਨਹੀਂ ਗੀ। ਹਿਸਟਰੀ ਰਿਪੀਟ ਕਰਦੀ ਰਹਿੰਦੀ ਹੁੰਦੀ ਆ। ਅਕਾਲੀ ਦਲ ਤਕੜਾ ਸੀਗਾ, ਹੈਗਾ ਤੇ ਤਕ।